ਕਾਂਗਰਸ ਦੇ ਵਿੱਚ ਧੜੇਬੰਦੀ ਹੈ। ਆਖਿਰਕਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਪੀਪੀਸੀਸੀ ਪ੍ਰਧਾਨ ਅਤੇ ਲੁਧਿਆਣਾ ਤੋਂ ਐਮਪੀ ਇਹ ਗੱਲ ਮੰਨ ਗਏ। ਉਹਨਾਂ ਨੂੰ ਸਵਾਲ ਕੀਤਾ ਗਿਆ ਕਾਂਗਰਸ ਦੇ ਅੰਦਰ ਧੜੇਬੰਦੀ ਦਾ, ਤੇ ਉਹਨਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਥੋੜ੍ਹੀ ਬਹੁਤ ਧੜੇਬੰਦੀ ਤਾਂ ਹਰ ਪਰਿਵਾਰ 'ਚ ਹੁੰਦੀ ਹੈ, ਥੋੜ੍ਹਾ ਬਹੁਤ ਤਾਂ ਇਸ ਤਰ੍ਹਾਂ ਦਾ ਵਿਲੱਖਣਪਣ ਹਰ ਪਰਿਵਾਰ 'ਚ ਹੁੰਦਾ ਹੈ। ਮਸਲਨ ਰਾਜਾ ਵੜਿੰਗ ਨੇ ਜਿਸ ਧੜੇਬੰਦੀ ਨੂੰ ਮਾਮੂਲੀ ਕਰਕੇ ਆਂਕ ਦਿੱਤਾ, ਅਸਲ ਵਿੱਚ ਕੀ ਧੜੇਬੰਦੀ ਤੋਂ ਵਾਕਫ ਨੇ ਰਾਜਾ ਵੜਿੰਗ? ਨਾ ਹੋਣ, ਐਦਾਂ ਹੋ ਨਹੀਂ ਸਕਦਾ, ਇਹਦੀ ਗੁੰਜਾਇਸ਼ ਨਹੀਂ ਹੈ। ਕਿਸ ਤਰ੍ਹਾਂ ਉਸ ਧੜੇਬੰਦੀ ਦਾ ਉਹ ਆਪ ਹਿੱਸਾ ਰਹੇ, ਉਹ ਨਾ ਸਿਰਫ ਕਾਂਗਰਸ ਪਾਰਟੀ, ਨਾ ਕਾਂਗਰਸ ਪਾਰਟੀ ਦੀ ਹਾਈਕਮਾਨ, ਸਗੋਂ ਸਾਰੇ ਪੰਜਾਬ ਨੇ ਵੇਖਿਆ। ਲੁਧਿਆਣੇ ਦੇ ਵਿੱਚ ਕੀ ਕੁਝ ਵਾਪਰਿਆ ਸਾਰੇ ਪੰਜਾਬ ਨੇ ਵੇਖਿਆ। ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ 'ਚ ਡਟੇ ਔਰ ਉੱਥੇ ਰਾਜਾ ਵੜਿੰਗ ਦਾ ਨਾਂ ਆਉਣਾ, ਰਾਜਾ ਵੜਿੰਗ ਐਂਡ ਪਾਰਟੀ ਦਾ ਨਾਂ ਆਉਣਾ, ਜਿੱਥੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਇਹ ਸਾਰੇ ਲੀਡਰ ਉੱਥੇ ਗੈਰ ਹਾਜ਼ਰ ਰਹੇ। ਔਰ ਜਦੋਂ ਰਾਜਾ ਵੜਿੰਗ ਨੂੰ ਇੱਕ ਪੱਤਰਕਾਰ ਪੁੱਛਦਾ ਹੈ ਉਹਨਾਂ ਦੀ ਗੈਰ ਹਾਜ਼ਰੀ ਦਾ ਕਾਰਨ, ਤਾਂ ਉਹ ਇਹ ਦੱਸਦੇ ਆ ਕਿ ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ। ਉੱਥੇ ਆ ਕੇ ਜ਼ਰੂਰ ਹੈਰਾਨੀ ਹੁੰਦੀ ਹੈ। ਪਰ ਲੰਘੇ ਦਿਨੀ ਐਂ ਲੱਗਿਆ ਕਿ ਕਾਂਗਰਸ ਦੇ ਵਿੱਚ ਸਾਰਾ ਕੁਝ ਸੁਖਾਲਾ ਹੋ ਰਿਹਾ ਹੌਲੀ ਹੌਲੀ, ਕਿਉਂਕਿ ਤਰਨਤਾਰਨ ਦੀ ਚੋਣ ਮੁਹਿੰਮ ਦੇ ਵਿੱਚ ਸ਼ੁਮਾਰ ਹੁੰਦੇ ਨੇ ਭਾਰਤ ਭੂਸ਼ਣ ਆਸ਼ੂ, ਔਰ ਉੱਥੇ ਆ ਕੇ ਸਰਦਾਰ ਪ੍ਰਗਟ ਸਿੰਘ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਉਂਦੇ ਆ, ਪ੍ਰਤਾਪ ਸਿੰਘ ਬਾਜਵਾ ਨਾਲ ਗੱਲਬਾਤ ਕਰਦੇ ਨਜ਼ਰ ਆਉਂਦੇ ਆ ਔਰ ਰਾਜਾ ਵੜਿੰਗ ਦੇ ਨਾਲ ਇੱਕੋ ਸਟੇਜ ਸਾਂਝੀ ਕਰਦੇ ਨਜ਼ਰ ਆਉਂਦੇ ਆ। ਐਂ ਲੱਗਦਾ ਕਿ ਹੁਣ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਪਾੜ ਪੈਂਦਾ ਨਜ਼ਰ ਆ ਰਿਹਾ ਸੀ, ਉਹ ਹੌਲੀ ਹੌਲੀ ਕਰਕੇ ਭਰਨ ਲੱਗ ਗਿਆ। ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੇ ਵਿੱਚ ਜਿਹੜੀ ਦਰਾਰ ਬਣਦੀ ਦੱਸੀ ਜਾ ਰਹੀ ਸੀ, ਉਹ ਲੱਗਦਾ ਕਿ ਹੁਣ ਭਰਨ ਲੱਗ ਗਈ ਹੈ। ਪਰ ਤਾਂ ਵੀ ਅਜੇ ਤੱਕ ਵੀ ਲੁਧਿਆਣੇ ਜ਼ਿਮਨੀ ਚੋਣ ਦੇ ਵਿੱਚ ਕੀ ਕੁਝ ਵਾਪਰਿਆ ਉਹਨੂੰ ਭੁੱਲਿਆ ਨਹੀਂ ਜਾ ਪਾ ਰਿਹਾ। ਕਾਂਗਰਸ ਦੇ ਅੰਦਰ ਸਥਿਤੀ ਕੀ ਹੈ, ਇਸ ਉੱਤੇ ਸਵਾਲ ਅਜੇ ਵੀ ਡਟੇ ਹੋਏ ਨੇ। ਜਿੱਥੇ ਕਾਂਗਰਸ ਦੇ ਵਿੱਚ ਲੁਧਿਆਣੇ ਜ਼ਿਮਨੀ ਚੋਣ ਵੇਲੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਰਾਣਾ ਗੁਰਜੀਤ ਡਟ ਗਏ ਸਨ, ਅਜੇ ਤੱਕ ਰਾਣਾ ਗੁਰਜੀਤ ਇੱਥੇ ਨਜ਼ਰ ਨਹੀਂ ਆਏ, ਭਾਵੇਂ ਭਾਰਤ ਭੂਸ਼ਣ ਆਸ਼ੂ ਨਜ਼ਰ ਆ ਗਏ ਨੇ। ਰਾਣਾ ਗੁਰਜੀਤ ਤੇ ਰਾਜਾ ਵੜਿੰਗ ਦਾ ਵੀ ਇੱਕ ਵਿਵਾਦ ਖਾਸਾ ਚੱਲਦਾ ਔਰ ਲੋਕਾਂ ਦੇ ਵਿੱਚੋਂ ਪ੍ਰਚਲਿਤ ਵੀ ਹੈ। ਪਰ ਕੀ ਰਾਣਾ ਗੁਰਜੀਤ ਇਸ ਧਰਤੀ ਦੇ ਉੱਤੇ ਆਣ ਕੇ ਕਾਂਗਰਸ ਦੇ ਵਾਸਤੇ ਪ੍ਰਚਾਰ ਕਰਨਗੇ, ਇਹ ਹੁਣ ਵਕਤ ਦੱਸੇਗਾ। ਫਿਲਹਾਲ ਕਰਨਵੀਰ ਸਿੰਘ ਬੁਰਜ ਤਰਨਤਾਰਨ ਤੋਂ ਉਮੀਦਵਾਰ ਨੇ ਔਰ ਕਾਂਗਰਸ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਘੱਟੋ ਘੱਟ ਉਹਨਾਂ ਦਾ ਉਮੀਦਵਾਰ ਕਾਂਗਰਸ ਦਾ ਟਕਸਾਲੀ ਉਮੀਦਵਾਰ ਹੈ, ਟਕਸਾਲੀ ਲੀਡਰ ਹੈ ਜਿਸ ਨੂੰ ਉਮੀਦਵਾਰ ਬਣਾਇਆ ਗਿਆ। ਔਰ ਇਸ ਟਕਸਾਲੀ ਉਮੀਦਵਾਰ ਦਾ ਹਵਾਲਾ ਦੇ ਕੇ ਬਾਕੀ ਪਾਰਟੀਆਂ ਨੂੰ ਨਿਸ਼ਾਨਾ ਬਣਾਉਂਦਿਆਂ ਇਹ ਕਿਹਾ ਜਾ ਰਿਹਾ ਹੈ ਕਿ ਬਾਕੀ ਪਾਰਟੀਆਂ ਨੇ ਤਾਂ ਇੱਧਰੋਂ ਉੱਧਰੋਂ ਲੀਡਰ ਚੁੱਕੇ ਨੇ। ਬਿਲਕੁਲ ਸਹੀ ਹੈ, ਕਿਉਂਕਿ aam admi party ਦੇ ਵਿੱਚ ਹਰਮੀਤ ਸਿੰਘ ਸੰਧੂ ਨੇ, ਜਿਹੜੇ ਅਕਾਲੀ ਦਲ ਦਾ ਹਿੱਸਾ ਰਹਿ ਚੁੱਕੇ ਹੈ, ਲੰਘੀਆਂ ਵਿਧਾਨ ਸਭਾ ਚੋਣਾਂ ਲੜ ਚੁੱਕੇ ਨੇ। ਦੂਸਰੇ ਪਾਸੇ ਬੀਜੇਪੀ ਵੱਲੋਂ ਵੀ ਅਕਾਲੀ ਦਲ ਦੇ ਲੀਡਰ ਨੂੰ ਲਿਆਂਦਾ ਗਿਆ ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਜ਼ਰੂਰ ਆਪਣੇ ਟਕਸਾਲੀ ਲੀਡਰ ਦੇ ਉੱਤੇ ਲੜਦੀ ਪਈ ਹੈ। ਤੇ ਦੂਸਰੀ ਗੱਲ ਕਰੀਏ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ, ਉਹਦੇ ਵਿੱਚ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਹ ਸਵਾਲ ਬਿਹਤਰ ਹੈ ਔਰ ਬਣਦਾ ਲਾਜ਼ਮੀ ਵੀ ਹੈ, ਕਿਉਂਕਿ ਕਿਸੇ ਵੀ ਪਾਰਟੀ ਦੇ ਵੱਲੋਂ ਆਪਣੇ ਕੇਡਰ ਨੂੰ ਅੱਗੇ ਨਹੀਂ ਲਿਆਂਦਾ ਜਾ ਰਿਹਾ। ਕੀ ਇਸ ਖੇਤਰ ਦੇ ਵਿੱਚ ਕਿਸੇ ਪਾਰਟੀ ਦੇ ਹੱਥ ਕੁਝ ਵੀ ਨਹੀਂ ਹੈ ਕਿ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਲੀਡਰ ਚੁੱਕਣੇ ਪੈ ਰਹੇ ਹੈ? ਹਾਲਾਂਕਿ ਸਟੇਜਾਂ ਦੇ ਉੱਤੇ, ਰੈਲੀਆਂ ਦੇ ਵਿੱਚ ਭਾਵੇਂ ਵੱਡੇ ਵੱਡੇ ਭਾਸ਼ਣ ਦੇ ਦਿੱਤੇ ਜਾਣ ਕਿ ਬਦਲਾਅ ਲਿਆਂਦਾ ਜਾਵੇਗਾ, ਪਰ ਇਹ ਸਵਾਲ ਬਣਿਆ ਰਹੂਗਾ ਕਿ ਕੀ aam admi party, ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੇ ਕੋਲ ਆਪਣਾ ਕੇਡਰ ਹੀ ਹੈ ਨਹੀਂਗਾ ਇਹਨਾਂ ਹਲਕਿਆਂ ਦੇ ਵਿੱਚੋਂ? ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਵੀ ਜਿਹੜਾ ਆ, ਉਹਨਾਂ ਨੇ ਵੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਬਾਹਰੋਂ ਲਿਆਂਦਾ। ਉਹਨਾਂ ਦੇ ਆਪਣੇ ਕੇਡਰ ਦੇ ਵਿੱਚ ਕੀ ਇਸ ਤਰ੍ਹਾਂ ਦਾ ਕੋਈ ਲੀਡਰ ਨਹੀਂ ਸੀ ਜਿਹੜਾ ਜਿੱਤ ਸਕਦਾ ਸੀ? ਬਹੁਤ ਸਾਰੇ ਸਵਾਲ ਜਿਹੜੇ ਆ ਉਹ ਅਜੇ ਤੱਕ ਬਣੇ ਹੋਏ ਆ ਔਰ ਇਹਨਾਂ ਪਾਰਟੀਆਂ ਦੀ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਖੜਦੇ ਆ, ਔਰ ਉਹੀ ਸਵਾਲ ਰਾਜਾ ਵੜਿੰਗ ਵੀ ਚੁੱਕਦੇ ਜਾਂ ਕਾਂਗਰਸ ਪਾਰਟੀ ਦੇ ਅੰਦਰ ਵੀ ਚੁੱਕਦੇ ਨਜ਼ਰ ਆ ਰਹੇ ਆ ਲੀਡਰ। ਔਰ ਇਹੋ ਜਿਹੀ ਸਥਿਤੀ ਨੂੰ ਲੈ ਕੇ ਰਾਜਾ ਵੜਿੰਗ ਨੇ ਜੋ ਕਾਂਗਰਸ ਅੰਦਰ ਪਈ ਪਾਟੋ ਧਾੜ ਦੇ ਉੱਤੇ ਬਿਆਨ ਦਿੱਤਾ, ਕੀ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਜਿਹੜਾ ਜਿਮਨੀ ਚੋਣ ਦੀ ਗੱਲ ਹੈ, ਮਾਝੇ ਦੇ ਲੋਕ ਬੜੇ ਸਿਆਣੇ ਲੋਕ ਹੈ ਔਰ ਮੈਨੂੰ ਲੱਗਦਾ ਕਿ ਜਿਹੜੇ ਉਮੀਦਵਾਰ ਹੈ ਆਪਸ ਵਿੱਚ ਉਤਾਰੇ, ਅਗਰ ਉਹਨਾਂ ਸਾਰਿਆਂ ਦੀ ਗੱਲ ਕਰੀਏ, ਉਹਨਾਂ ਚੋਂ ਸਾਡਾ ਉਮੀਦਵਾਰ ਇੱਕ ਪੁਰਾਣਾ ਪਿਛੋਕੜ ਵਾਲਾ ਕਾਂਗਰਸੀ ਉਮੀਦਵਾਰ ਹੈ। aam admi party ਨੇ ਵੀ ਬਾਹਰੋਂ ਬੰਦਾ ਫੜ ਕੇ ਲਿਆਂਦਾ ਹੈ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮਾਤ ਹਨ। ਇੱਕ ਉੱਥੇ ਬੰਦਾ ਲੜ ਰਿਹਾ ਜਿਹੜਾ ਅਕਾਲੀ ਦਲ ਦਾ, ਉਹ ਗੈਂਗਸਟਰ ਹੈ, ਉਹਦਾ ਉਹਦੀ ਉਹਦੀ ਸੱਸ ਲੜ ਰਹੀ ਹੈ ਜਿਹੜੀ ਬਟਾਲੇ ਤੋਂ ਆ ਕੇ ਲੜ ਰਹੀ ਹੈ, ਮੁੰਡਾ ਗੈਂਗਸਟਰ ਆ ਉੱਥੇ ਬਾਠ ਬਾਠ, ਉਹਨੇ ਬੜਾ ਕਹਿਰ ਮਚਾ ਰੱਖਿਆ ਉੱਥੇ। ਇੱਕ ਮੇਰੇ ਖਿਆਲ ਅੰਮ੍ਰਿਤਪਾਲ ਦੀ ਪਾਰਟੀ ਤੋਂ ਚੁਣਾਵ ਲੜ ਰਹੇ ਹੈ। ਸੋ ਲੋਕਾਂ ਨੇ ਦੇਖ ਚੁੱਕੇ ਹੈ ਸਾਰਾ ਕੁਝ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮਾਤ ਹੈਗੇ। ਸੋ ਮੈਨੂੰ ਲੱਗਦਾ ਹੈ ਕਿ ਲੋਕ ਸੰਵਿਧਾਨ ਨੂੰ ਮੰਨਣ ਵਾਲਿਆਂ ਨੂੰ ਵੋਟ ਪਾਉਣਗੇ, ਦੇਸ਼ ਦੇ ਤਿਰੰਗੇ ਨੂੰ ਜਿਹੜੇ ਮੰਨਦੇ ਉਹਨਾਂ ਲੋਕਾਂ ਨੂੰ ਵੋਟ ਪਾਉਣਗੇ, aam admi party ਦੀ ਚਾਰ ਸਾਲ ਦੀ ਕਾਰਗੁਜ਼ਾਰੀ ਦੇਖ ਕੇ ਲੋਕ ਵੋਟ ਪਾਉਣਗੇ ਔਰ ਵਾਧਾ ਕ੍ਰਾਈਮ ਹੈ ਜਿਹੜਾ ਪੰਜਾਬ ਦੇ ਅੰਦਰ, ਇਹ ਸਾਰੀਆਂ ਐਕਟੀਵਿਟੀਜ਼ ਨੂੰ ਦੇਖ ਕੇ ਮਾਝੇ ਦੇ ਲੋਕਾਂ ਨੇ ਵੋਟ ਪਾਉਣੀ ਹੈ। ਔਰ ਉਹਦੇ ਵਿੱਚ ਮੈਨੂੰ ਲੱਗਦਾ ਕਾਂਗਰਸ ਪਾਰਟੀ ਚੰਗੇ ਤਰੀਕੇ ਦੇ ਨਾਲ ਆਪਣਾ ਜਿਹੜਾ ਉਮੀਦਵਾਰ ਦਿੱਤਾ ਹੈ, ਉਹਦੇ ਹੱਕ ਦੇ ਵਿੱਚ ਮੈਨੂੰ ਲੱਗਦਾ ਵੋਟਾਂ ਅਸੀਂ ਪਵਾ ਸਕਾਂਗੇ। ਲੋਕਾਂ ਦੀ ਪਹਿਲੀ ਡਿਮਾਂਡ ਹੈ ਕਿ ਅਮਨ ਔਰ ਸ਼ਾਂਤੀ ਹੋਵੇ, ਹਰ ਵਿਅਕਤੀ ਆਪਣੀ ਗੱਲ ਕਰ ਸਕੇ। ਸੋ ਜੇ ਇਦਾਂ ਦੇਖਣਗੇ ਲੋਕ ਤਾਂ ਫਿਰ ਸਾਡਾ ਕੈਂਡੀਡੇਟ ਆਏਗਾ।
ਵੜਿੰਗ ਸਾਹਿਬ, ਇੱਕ ਇੱਕ ਹਮੇਸ਼ਾ ਚਰਚਾ ਰਹਿੰਦੀ ਹੈ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹਰ ਇੱਕ ਪਾਰਟੀ ਆਪਦਾ ਜ਼ੋਰ ਲਾਉਂਦੀ, ਕਾਂਗਰਸ ਤਾਂ ਹਮੇਸ਼ਾ ਹੀ ਰਹਿੰਦੀ ਹੈ ਕਿ ਧੜੇਬੰਦੀ ਦਾ, ਕਿ ਗਰੁੱਪਬਾਜੀ ਦਾ ਲੈ ਕੇ, ਇਹ ਇਸ਼ੂ ਕਿਉਂ ਰਹਿੰਦਾ ਜੀ?
ਹੁਣ ਤੁਹਾਨੂੰ ਹੁਣ ਤਾਂ ਹੈ ਨਹੀਂ ਕੋਈ ਧੜੇਬੰਦੀ ਤੁਹਾਨੂੰ ਲੱਗਦਾ। ਤੁਸੀਂ ਦੇਖਿਆ ਹੋਣਾ ਤਮਾਮ ਉਹ ਨੇਤਾ, ਚੰਨੀ ਸਾਹਿਬ ਕਾਗਜ਼ ਨੋਮੀਨੇਸ਼ਨ ਭਰਨ ਵਾਲੇ, ਉਸ ਤੋਂ ਬਾਅਦ ਡਿਊਟੀਆਂ ਦੇ ਵਿੱਚ ਹਰ ਲੀਡਰ ਜਿਹੜਾ ਹੈਗਾ ਪੰਜਾਬ ਦਾ ਉੱਥੇ ਪਹੁੰਚਿਆ। ਤੁਸੀਂ ਦੱਸ ਦਿਓ ਕਿਹੜਾ ਕੋਈ ਲੀਡਰ ਹੈ ਨਹੀਂ ਗਾ ਉੱਥੇ, ਤਾਂ ਮੈਂ ਤੁਹਾਨੂੰ ਜਵਾਬ ਦਾਂਗਾ ਇੱਕ ਇੱਕ ਨੇਤਾ ਪਹੁੰਚਿਆ। ਜਿੱਥੋਂ ਤੱਕ ਧੜੇਬੰਦੀ ਦੀ ਗੱਲ ਹੈ, ਯਾਰ ਇਹ ਮਾੜਾ ਮੋਟਾ ਤਾਂ ਪਰਿਵਾਰ 'ਚ ਵੀ ਧੜੇਬੰਦੀ ਹੁੰਦੀ ਹੈ।
ਜਿਹੜੀ ਘਰ ਦੀ ਕੁੜੀ ਹੁੰਦੀ ਹੈ, ਉਹਦੀ ਵੱਡੇ ਭਰਾ ਨਾਲ ਜ਼ਿਆਦਾ ਬਣਦੀ ਹੁੰਦੀ ਹੈ, ਛੋਟੇ ਨਾਲ ਕਈ ਵਾਰੀ ਘੱਟ ਬਣਦੀ ਹੁੰਦੀ ਹੈ। ਇੱਕ ਮੁੰਡਾ ਵੱਡੇ ਬੇਬੇ ਨਾਲ ਬੇਬੇ ਨਾਲ ਰਹਿੰਦਾ, ਦੂਜਾ ਅੱਡ ਰਹਿੰਦਾ ਹੁੰਦਾ। ਪਰ ਇਹਦਾ ਮਤਲਬ ਇਹ ਨਹੀਂ ਉਹ ਰਿਸ਼ਤੇ ਟੁੱਟ ਜਾਂਦੇ, ਉਹ ਰਿਸ਼ਤੇ ਬਹੁਤ ਨੇੜਲੇ ਰਿਸ਼ਤੇ ਹੁੰਦੇ ਹੈ। ਹਰ ਬੰਦਾ ਰੇਸ 'ਚ ਤੁਰਿਆ ਫਿਰਦਾ ਕਿ ਮੈਂ ਅੱਗੇ ਵੱਧ ਜਾਂ, ਇਹ ਸੁਭਾਵਿਕ ਹਿਊਮਨ ਨੇਚਰ ਹੈ। ਸੋ ਕਦੇ ਕਦੇ ਉਹ ਤਾਂ ਫਰਕ ਹੁੰਦਾ ਹੈ। ਅਦਰਵਾਈਜ਼ ਜਿੱਥੇ ਕਾਂਗਰਸ ਨੂੰ ਲੱਗਦਾ ਕਿ ਹੁਣ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਪਬਲਿਕ ਕਾਜ਼ ਹੈ, ਉੱਥੇ ਅਸੀਂ ਸਾਰੇ ਇਕੱਠੇ ਹਾਂ।
ਵੜਿੰਗ ਸਾਹਿਬ, ਜਿਸ ਤਰ੍ਹਾਂ ਕਿ ਕਿਸਾਨਾਂ ਵੱਲੋਂ ਪਰਾਲੀ ਨੂੰ ਜਲਾ ਕੇ ਕਾਫੀ ਪਰਚੇ ਦਰਜ ਹੋ ਰਹੇ ਨੇ।
ਇਹ ਬਹੁਤ ਮਾੜੀ ਗੱਲ ਹੈ। ਕਿਸਾਨ ਇਹ ਜਿੰਨੇ ਮਰਜ਼ੀ ਪਰਚੇ ਤੁਸੀਂ ਦਰਜ ਕਰ ਲਓ, ਕਿਸਾਨ ਪਰਾਲੀ ਜਲਾਉਣ ਤੋਂ ਰੋਕ ਨਹੀਂ ਸਕਦਾ। ਜਿਵੇਂ ਕਿ ਤੁਸੀਂ ਹੁਣ ਐਫ ਆਈ ਆਰਾਂ ਦਰਜ ਕਰਤੀਆਂ ਨਸ਼ੇ ਦੀਆਂ, ਕਿ ਕਹਿੰਦੇ ਸੰਤਾਲੀ ਹਜ਼ਾਰ ਐਫ ਆਈ ਆਰ ਦਰਜ ਕਰਤੀ ਨਸ਼ੇ ਵਾਲੇ ਦੀ, ਨਸ਼ਾ ਯੁੱਧ ਨਸ਼ਾ ਵਿਰੁੱਧ, ਲੇਕਿਨ ਨਸ਼ਾ ਤਾਂ ਉਨਾ ਹੀ ਹੈ। ਐਫ ਆਈ ਆਰ ਆਲਟਰਨੇਟਿਵ ਨਹੀਂ ਹੈ ਨਸ਼ੇ ਦਾ। ਐਫ ਆਈ ਆਰ ਤਾਂ ਤੁਸੀਂ ਉਲਟਾ ਕਰ ਦਿੰਦੇ ਹੋ, ਗਰੀਬ ਪਰਿਵਾਰ ਜਿਹੜਾ ਜਾਂ ਉਹਦੇ ਮਾਂ ਪਿਓ ਜੇਲ੍ਹਾਂ 'ਚ ਮੁਲਾਕਾਤਾਂ ਤੇ ਹੋ ਜਾਂਦੇ ਆ, ਵਕੀਲਾਂ ਤੇ ਹੋ ਜਾਂਦੇ ਆ, ਉਹ ਪਰਿਵਾਰ ਦਾ ਪਰਿਵਾਰ ਮਰ ਜਾਂਦਾ। ਤੁਸੀਂ ਘਰ ਢਾਤਾ, ਉਹ ਪਿਓ ਕੋਲੇ ਤਾਂ ਕੋਠਾ ਮਸਾਂ ਬਣਾਇਆ ਉਹਨੇ, ਉਹਦੇ ਕੋਲੇ ਕੀ ਐਵੇਂ ਤੁਸੀਂ ਪਰਾਲੀ ਦਾ, ਤੁਸੀਂ ਪਰਾਲੀ ਦੇ ਪਰਚੇ ਦਰਜ ਕਰਿਓ, ਜਿੰਨਾ ਚਿਕਰ ਪਰਾਲੀ ਨੂੰ ਨਾ ਜਲਾਉਣ ਵਾਸਤੇ ਸਰਕਾਰ ਸਹੂਲਤ ਮੁਹੱਈਆ ਨਹੀਂ ਕਰਾਉਂਦੀ, ਛੇ ਤੋਂ ਸੱਤ ਹਜ਼ਾਰ ਰੁਪਇਆ ਖਰਚਾ ਆਉਂਦਾ ਜੇ ਪਰਾਲੀ ਨੂੰ ਵਿੱਚੇ ਵਾਹੁਣਾ ਹੈ ਅਗਲੇ ਨੇ ਕਿੱਲੇ ਦਾ, ਕਿਉਂਕਿ ਤੇਲ ਬੜਾ ਮਹਿੰਗਾ ਹੋ ਗਿਆ। ਉਹ ਜਿਹੜਾ ਛੋਟੇ ਜ਼ਿਮੀਂਦਾਰ ਕੋਲੇ ਹੈ ਨਹੀਂ, ਉਹਦੇ ਕੋਲ ਮਾਚਿਸ ਦੀ ਡੱਬੀ ਹੁੰਦੀ ਹੈ, ਸੌਖੇ ਤਰੀਕੇ ਨਾਲ ਉਹ ਉਡਾ ਦਿੰਦਾ ਹੈ। ਉਹ ਜਾਂ ਤਾਂ ਦਸ ਹਜ਼ਾਰ ਰੁਪਏ ਦੀ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਮਿਲ ਕੇ ਉਹ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਦੇਵੇ, ਫਿਰ ਤਾਂ ਕਿਸਾਨ ਪਰਾਲੀ ਜਲਾਉਣ ਤੋਂ ਹਟ ਜਾਏਗਾ। ਜਿੱਥੋਂ ਤੱਕ ਗੱਲ ਹੈ, ਨਾ ਹੀ ਕੋਈ ਇੰਪਲੀਮੈਂਟਸ ਹੈ ਲੋਕਾਂ ਕੋਲੇ ਬੇਲਸ ਬਣਾਉਣ ਨੂੰ, ਜਿਹੜੀਆਂ ਗੱਠਾਂ ਬਣਾਉਣੀਆਂ, ਫਿਰ ਜੇ ਕੋਈ ਕਿਤੇ ਬਣ ਵੀ ਜਾਂਦੀਆਂ, ਉਹ ਗੱਠਾਂ ਨੂੰ ਚੱਕਣ ਨੂੰ ਤੇ ਰੱਖਣ ਨੂੰ ਥਾਂ ਹੈ ਨਹੀਂ। ਯਾਰ ਤੁਸੀਂ ਸਰਕਾਰਾਂ ਨੂੰ ਆਲਟਰਨੇਟਿਵ ਕੱਢ ਕੇ ਦਿਓ, ਤੁਸੀਂ ਧੱਕੇ ਨਾਲ ਕਿੱਦਾਂ ਕਹੋਗੇ ਵੀ ਪਰਾਲੀ ਨਾ ਜਲਾਓ? Give them a alternative solution. ਪਿੰਡ ਪਿੰਡ ਤੇ ਬੇਲਸ ਹੋਣ, ਨੇੜੇ ਇਲਾਕਿਆਂ ਦੇ ਵਿੱਚ ਬਾਇਓਮੈਸ ਪਲਾਂਟ ਲੱਗੇ ਹੋਣ, ਜਿੱਥੇ ਉਹ ਪਰਾਲੀ ਦੀ ਖਪਤ ਹੋਵੇ ਤੇ ਜ਼ਿਮੀਂਦਾਰ ਉਹ ਪਰਾਲੀ ਨਾ ਜਲਾਏ, ਆਪਦਾ ਕਿੱਲੇ ਪ੍ਰਤੀ ਸੱਤ ਅੱਠ ਹਜ਼ਾਰ ਦੀ ਪਰਾਲੀ ਵੇਚ ਕੇ ਤੇ ਉਹਦੇ ਪੈਸੇ ਆਵੇ। ਕਿਸਾਨ ਦਾ ਚਿੱਤ ਨਹੀਂ ਕਰਦਾ ਅੱਗ ਲਾਉਣ ਨੂੰ।
ਤੁਹਾਡਾ ਕਹਿਣਾ ਹੈ ਕਿ ਦਿੱਲੀ ਗਵਰਨਮੈਂਟ ਜਿਹੜੀ ਉੱਥੇ ਪੋਲੂਸ਼ਨ ਖਤਮ ਕਰਨ ਵਾਸਤੇ ਪੈਸਾ ਖਰਚਦੀ ਹੈ, ਉਹ ਕਿਸਾਨਾਂ ਨੂੰ ਦਿੱਤਾ ਜਾਵੇ।
ਮੈਂ ਤੁਹਾਨੂੰ ਮੈਨੂੰ ਇਹ ਦੱਸੋ ਕਿ ਜਦੋਂ ਦਾ ਮੈਂ ਪੈਦਾ ਹੋਇਆ, ਮੇਰੀ ਉਮਰ ਸੰਤਾਲੀ ਸਾਲ ਹੈ, ਮੈਂ ਜੰਮਦੇ ਨੇ ਵੇਖਿਆ ਕਿ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ, ਪਰ ਲੇਕਿਨ ਮੈਂ ਤਿੰਨਾਂ ਸਾਲਾਂ ਦਾ ਇਹ ਵੇਖਿਆ ਵੀ ਇਹ ਨਵਾਂ ਰੌਲਾ ਪੈਣ ਲੱਗ ਪਿਆ ਵੀ ਪੰਜਾਬ ਦੀ ਪਰਾਲੀ ਦੇ ਨਾਲ ਦਿੱਲੀ 'ਚ ਧੂੰਆਂ ਹੁੰਦਾ ਹੈ।
ਪੋਲਿਊਸ਼ਨ ਵੱਧ ਗਿਆ, ਮਾੜੀ ਗੱਲ ਹੈ, ਸਾਹ ਵਾਸਤੇ ਦਿੱਕਤ ਹੈ, ਕਿਸਾਨ ਨੂੰ ਵੀ ਪਤਾ ਹੈ, ਹੋ ਸਕਦਾ ਹੈ, ਪਰ ਇਹ ਨਵੀਂ ਗੱਲ ਤਾਂ ਹੈ ਨਹੀਂ ਕੋਈ। ਉਹਦਾ ਆਲਟਰਨੇਟਿਵ ਜਿੰਨਾ ਚਿਰ ਸਰਕਾਰਾਂ ਨੇ ਸੰਤਾਲੀ ਸਾਲਾਂ ਦਾ ਕੋਈ ਆਲਟਰਨੇਟਿਵ ਨਹੀਂ ਲੱਭਿਆ, ਕਿਸਾਨ ਕੀ ਕਰੇ? ਸੋ ਮੇਰੇ ਕਹਿਣ ਦਾ ਮਤਲਬ ਹੈ, ਕੱਲਾ ਪੋਲਿਊਸ਼ਨ ਪਰਾਲੀ ਨਾਲ ਨਹੀਂ ਹੋ ਰਿਹਾ। ਪੋਲਿਊਸ਼ਨ ਘਾਤਕ ਹੈ, ਕਿਸਾਨ ਨੂੰ ਵੀ ਪਤਾ, ਲੇਕਿਨ ਕਿਸਾਨ don't have any alternative. ਚਿੱਟੇ ਦਾ, ਸਮੈਕ ਦਾ, ਟੀਕੇ ਦਾ, ਆਹ ਜਿਹੜਾ ਕੈਪਸੂਲ ਹੈ, ਉਹਦਾ ਇਲਾਜ ਕੋਈ ਨਹੀਂ ਹੈ। ਆਈਦਰ ਨੌਕਰੀਆਂ ਦਿਓ, ਸਰਕਾਰ ਕੋਲੇ ਪੈਸੇ ਨਹੀਂ ਹੈ ਨੌਕਰੀ ਦੇਣ ਨੂੰ, ਉਹਨੂੰ ਧੰਦੇ ਤੇ ਲਾਓ ਮੁੰਡੇ ਨੂੰ। ਹੁਣ ਮੁੰਡਾ ਜਿਹੜਾ ਚਿੱਟਾ ਪੀਂਦਾ, ਉਹਦਾ ਸਰੀਰ ਟੁੱਟ ਰਿਹਾ ਹੈ। ਟੈਂਪੂ ਵਾਲਾ, ਰਿਕਸ਼ੇ ਵਾਲਾ ਰਾਤ ਨੂੰ ਗੋਲੀਆਂ ਖਾਂਦਾ, ਉਹ ਜਿਹੜਾ ਸਿਗਨੇਚਰ ਕੈਪਸੂਲ ਹੈ, ਸਰੀਰ ਟੁੱਟ ਰਿਹਾ ਹੈ। ਉਹਨੂੰ ਉਸ ਖਾਣ ਵੇਲੇ ਉਹਨੂੰ ਕੋਈ ਚੀਜ਼ ਚਾਹੀਦੀ ਹੈ, ਨਹੀਂ ਤਾਂ ਉਹ ਖਾਏਗਾ ਹੀ ਖਾਏਗਾ। ਤੇ ਜਿੰਨਾ ਚਿਰ ਡਿਮਾਂਡ ਹੈ, ਉਨਾ ਚਿਰ ਸਪਲਾਈ ਨੂੰ ਕੋਈ ਸਰਕਾਰ ਨਹੀਂ ਰੋਕ ਸਕਦੀ। ਮਹੀਨੇ 'ਚ ਕਹਿੰਦਾ ਖਤਮ ਕਰ ਦੂੰ, ਕੋਈ ਡੂਢ ਮਹੀਨੇ 'ਚ ਕਹਿ ਦਿੰਦਾ। ਇਹਦਾ ਆਲਟਰਨੇਟਿਵ ਲੱਭੋ। ਜਿਵੇਂ ਹਮੇਸ਼ਾ ਮੈਂ ਕਹਿੰਦਾ, ਭੁੱਕੀ ਤੇ ਅਫੀਮ ਇਹਦਾ ਆਲਟਰਨੇਟਿਵ ਹੋ ਸਕਦਾ ਹੈ। ਨਸ਼ੇ ਭੁੱਕੀ ਤੇ ਅਫੀਮ ਵੀ ਮਾੜਾ ਹੈ, ਸ਼ਰਾਬ ਵੀ ਮਾੜਾ ਹੈ, ਚਾਹ ਵੀ ਮਾੜਾ ਹੈ, ਲੇਕਿਨ ਭੁੱਕੀ ਤੇ ਅਫੀਮ ਖਾਣ ਵਾਲਾ ਵਿਅਕਤੀ, ਜਿੰਨੀ ਕੁ ਮੇਰੀ ਖੋਜ ਹੈ, ਨੌਲੇਜ ਹੈ, ਉਹ ਮਰਦਾ ਨਹੀਂ ਹੈ, ਉਹ ਬਦ ਦਿਮਾਗ ਨਹੀਂ ਹੁੰਦਾ, ਉਹ ਡਿੱਗਦਾ ਨਹੀਂ ਹੈ, ਬਦਸਲੂਕੀ ਨਹੀਂ ਕਰਦਾ ਕਿਸੇ ਦੇ ਨਾਲ। ਸੋ that's why ਇਹਦੇ ਤੇ ਵੀ ਮੈਂ ਰਿਸਰਚ ਕਰ ਰਿਹਾ ਭੁੱਕੀ ਅਫੀਮ ਵਾਲੀ ਗੱਲ ਤੇ। ਆਉਣ ਵਾਲੇ ਦਿਨਾਂ 'ਚ ਵਿਸਤਾਰ ਪੂਰਵਕ ਇਹਦਾ ਰੋਡ ਮੈਪ ਬਣਾ ਕੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਸੋ that we can ਅਸੀਂ ਉਹਨਾਂ ਨੂੰ ਬਚਾ ਸਕੀਏ।
ਮਰੇ ਸਤਾਈ
ਮੈਨੂੰ ਕਿਸੇ ਦਾ ਪੁੱਤ ਮਰਦਾ ਓਵਰਡੋਜ਼ ਨਾਲ ਬਹੁਤ ਦਰਦ ਲੱਗਦੀ ਹੈ।
ਤੁਹਾਡਾ।